ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨ ਛਾਡੇ ਖੇਤ। ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਆਓ ਗੱਲ ਕਰਦੇ ਆਂ ਸੰਤ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਆਓ ਸੁਣਦੇ ਹਾਂ ਸੰਤ ਸਿਪਾਹੀ। ਵੈਸੇ ਤਾਂ ਸੰਸਾਰ 'ਚ ਫਿਰਦੇ ਸੰਤ ਬਥੇਰੇ ਐ, ਆਸੇ ਵਰਗੇ ਕਿੰਨੇ ਹੀ ਲਾਲਚ ਨੇ ਘੇਰੇ ਐ। ਵੈਸੇ ਤਾਂ ਸੰਸਾਰ 'ਚ ਫਿਰਦੇ ਸਾਧ ਬਥੇਰੇ ਐ, ਆਸੇ ਵਰਗੇ ਕਿੰਨੇ ਹੀ ਲਾਲਚ ਨੇ ਘੇਰੇ ਐ। ਨਾਮ ਜਪੇ ਜੋ ਇਹੋ ਜਿਹਾ, ਨਾਮ ਜਪੇ ਜੋ ਇਹੋ ਜਿਹਾ, ਧਨਵੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਹੋ ਇੱਕ ਪਾਪੀ ਜੇ ਹੋਵੇ, ਬੇੜੀ ਪੂਰ ਡੋਬਦਾ ਏ। ਇੱਕ ਪਾਪੀ ਜੇ ਹੋਵੇ, ਬੇੜੀ ਪੂਰ ਡੋਬਦਾ ਏ। ਇੱਕ ਧਰਮੀ ਜੇ ਹੋਵੇ, ਜੁਗਾਂ ਤੀਕ ਸੋਭਦਾ ਏ। ਇੱਕ ਧਰਮੀ ਜੇ ਹੋਵੇ, ਜੁਗਾਂ ਤੀਕ ਸੋਭਦਾ ਏ। ਕੁਲਾਂ ਤਾਰ ਦੇ ਇਹੋ ਜਿਹਾ, ਕੁਲਾਂ ਤਾਰ ਦੇ ਇਹੋ ਜਿਹਾ ਕੁਲਵੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਜਾਨ ਬਚਾ ਕੇ ਭੱਜਦੇ ਲੱਖਾਂ ਕਾਇਰ ਨਦਾਨਾਂ ਚੋਂ, ਛੀਣੀ ਮਾਂ ਦਾ ਜਾਇਆ ਨਿੱਤਰੇ ਇੱਕ ਮੈਦਾਨਾਂ ਚੋਂ। ਛੀਣੀ ਮਾਂ ਦਾ ਜਾਇਆ ਨਿੱਤਰੇ ਸ਼ੇਰ ਮੈਦਾਨਾਂ ਚੋਂ। ਅੜੇ ਜ਼ੁਲਮ ਦੇ ਮੂਹਰੇ, ਅੜੇ ਜ਼ੁਲਮ ਦੇ ਮੂਹਰੇ ਜੋ ਬਲਵੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਵੇਖਣ ਨੂੰ ਤਾਂ ਲੱਖਾਂ ਹੀ ਸੰਨਿਆਸੀ ਬਣ ਜਾਂਦੇ, ਥੋੜ੍ਹੇ ਚਿਰ ਤੋਂ ਮੁੜ ਕੇ ਫੇਰ ਸਿਆਸੀ ਬਣ ਜਾਂਦੇ। ਥੋੜ੍ਹੇ ਚਿਰ ਤੋਂ ਮੁੜ ਕੇ ਫੇਰ ਸਿਆਸੀ ਬਣ ਜਾਂਦੇ। ਕੀਹਦੀ ਕੀਹਦੀ ਦੱਸਾਂ ਬਈ, ਕੀਹਦੀ ਕੀਹਦੀ ਦੱਸਾਂ ਮੈਂ, ਗੁਣਵੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ।
ਭੇਸ ਬਣਾ ਕੇ ਲੋਕਾਂ ਵਿੱਚ ਤਾਂ ਜਤੀ ਸਦਾਉਂਦੇ ਐ, ਅੰਦਰੇ ਅੰਦਰ ਚੋਰਾਂ ਵਾਂਗੂੰ ਕੁੰਡੀਆਂ ਲਾਉਂਦੇ ਐ। ਅੰਦਰੇ ਅੰਦਰ ਚੋਰਾਂ ਵਾਂਗੂੰ ਕੁੰਡੀਆਂ ਲਾਉਂਦੇ ਐ। ਜਤ ਸਤ ਰੱਖੇ ਬਚਾ ਕੇ, ਹੋ ਜਤ ਸਤ ਰੱਖੇ ਬਚਾ ਕੇ, ਜੋ ਸਤਵੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਬਈ ਨਾਲ ਜ਼ੁਲਮ ਦੇ ਸਦਾ ਟਾਕਰੇ ਲਾਏ ਸੀ ਜੀਹਨੇ, ਨਾਲ ਜ਼ੁਲਮ ਦੇ ਸਦਾ ਟਾਕਰੇ ਲਾਏ ਸੀ ਜੀਹਨੇ, ਲੱਖਾਂ ਗੱਭਰੂ ਸੱਦ ਕੇ ਸਿੰਘ ਸਜਾਏ ਸੀ ਜੀਹਨੇ। ਲੱਖਾਂ ਗੱਭਰੂ ਸੱਦ ਕੇ ਸਿੰਘ ਸਜਾਏ ਸੀ ਜੀਹਨੇ। ਕਿੰਨੇ ਹੀ ਗੁਣ ਗਾਈਏ, ਕਿੰਨੇ ਵੀ ਗੁਣ ਗਾਈਏ, ਆਉਂਦਾ ਅੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਹੋ ਕਿੰਨੇ ਹੀ ਹੁਣ ਖਾਲੀ ਖੋਖੇ ਭਰੇ ਬਰੂਦਾਂ ਦੇ, ਪੈਦਾ ਕਰਤੇ ਜੀਹਨੇ ਫੜ ਕੇ ਝੁੰਡ ਦਹੂਦਾਂ ਦੇ। ਪੈਦਾ ਕਰਤੇ ਜੀਹਨੇ ਫੜ ਕੇ ਝੁੰਡ ਦਹੂਦਾਂ ਦੇ। ਹੋਰ ਕਿਸੇ ਦੀ ਜੱਗ ਤੇ, ਹੋਰ ਕਿਸੇ ਦੀ ਜੱਗ ਤੇ ਗੱਲ ਚਲੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਹੋ ਸਿੱਖੀ ਵਾਲਾ ਨਵਾਂ ਚਾੜ੍ਹਿਆ ਰੰਗ ਪਤੰਗੇ ਨੂੰ, ਸਿੱਖੀ ਵਾਲਾ ਨਵਾਂ ਚਾੜ੍ਹਿਆ ਰੰਗ ਪਤੰਗੇ ਨੂੰ, ਗਿੱਲ ਵਰਗਿਆਂ ਦਾ ਦਿੱਤਾ ਜੀਹਨੇ ਸੰਗ ਪਤੰਗੇ ਨੂੰ। ਗਿੱਲ ਵਰਗਿਆਂ ਦਾ ਦਿੱਤਾ ਜੀਹਨੇ ਸੰਗ ਪਤੰਗੇ ਨੂੰ। ਮੱਥੇ ਉੱਤੇ ਲਿਖਿਆ, ਮੱਥੇ ਉੱਤੇ ਲਿਖਿਆ ਬੁਰਾ ਲਿਖੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ। ਭਿੰਡਰਾਂ ਵਾਲੇ ਸੰਤਾਂ ਵਰਗਾ ਸੰਤ ਨਹੀਂ ਕੋਈ।